ਜਿਸ ਬੋਲ ਤਮੁਖ ਪਵਿੱਤਰ ਹੋਏ ਜਿਸ ਸੇ ਮਰਤ ਨਿਰਮਲ ਹੈ ਸੋਏ ਜਿਸ ਅਰਾਦੇ ਜਮ ਕਿਸ਼ ਨਨ ਕਾਹੇ ਜਿਸ ਕੀ ਸੇਵਾ ਸਭ ਕੁਛ ਲਾਏ ਜਿਸ ਬੋਲ ਤਮੁਖ ਪਵਿੱਤਰ ਹੋਏ ਜਿਸ ਸਿਮਰਤ ਨਿਰਮਲ ਹੈ ਸੋਏ ਜਿਸ ਅਰਾਧ ਦੇ ਜਮ ਕਿਸ਼ ਨਾਨ ਕਾਹੇ ਜਿਸ ਕੀ ਸੇਵਾ ਸਭ ਕੀ ਚੇ ਲਾਹੇ RAM RAM ਬੋਲ RAM RAM त्याग मन के सगल काम रहाओ जिस धारे धरन आकाश ਕਟ ਕਟ ਜਿਸ ਕਾ ਹੈ ਪਰਗਾਸ ਜਿਸ ਸਿਮਰਤ ਪਵਿੱਤ ਪੁਨੀਤ ਹੋਏ ਅੰਤ ਕਾਲ फिर फिर न रोए सगल धर्म में उत्तम धर्म कर्म करतूत के ऊपर कर्म जिसको चार सुर नर देव जिसको चाहे सुर देव santa saba ki lago sev aad purakh jis ki yaad aan tisko milya har nidan tis ki gat mit kahi nan jaye nanak jan har har dhaye ਆਦਪੁਰਖ ਜਿਸ ਜਿਸ ਕੀਆ দান ਤਿਸਕੋ ਮਿਲਿਆ ਹਰ ਧਿਆਨ ਤਿਸ ਕੀ ਗਤ ਮਿਤ ਕਹੀ ਨਾ ਨ ਜਾਏ ਨਾਨਕ ਜਨ ਹਰ ਹਰ ਧਿਆਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ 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 ਸੰਤ ਜਨਾ ਮਿਲ ਹਰ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇ ਰਾਵ ਸੰਤ ਜਨਾ ਮੇਲ ਹਰ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇਓ ਰਹਾਉ ਦੁਖ ਗਵਾਇਓ ਗਵਾਇਓ ਜੀ ਮੇਲ ਸੰਤ ਜਨਾ ਹਰ ਜਸ ਗਾਇਓ ਗਾਇਓ ਜੀ ਮੇਲ ਸੰਤ ਜਨਾ ਹਰ ਜਸ ਗਾਇਓ ਜੋ ਚਾਹੇ ਤਸੋਈ ਮਨ ਪਾਇਓ ਜੋ ਚਾਹੇ ਤਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦਵਾਇਓ ਕਰ ਕਿਰਪਾ ਹਰ ਨਾਮ ਦਵਾਇਓ ਨਾ ਮਦਵਾਇਓ ਦਵਾਇਓ ਜੀ ਮਿਲ ਸੰਤ ਜਨ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨ ਹਰ ਜਸ ਗਾਇਓ ਸੰਤ ਜਨ ਮਿਲ ਹਰ ਜਸ ਗਾਇਓ ਕੋਟ ਜਨਮ ਕੇ ਧੂਖ ਗਵਾਇਓ ਜੋ ਚਾਹੇ ਤ ਸੋਈ ਮਨ ਪਾਯੋ ਕਰਿ ਕਿਰਪਾ ਹਰ ਨਾਮ ਦਵਾਯੋ ਸਰਬ ਸੁਖ ਹਰ ਨਾਮ ਵਡਾਈ گور ਪਰ ਸਾਧ ਨਾਨਕ ਮਤ ਪਾਈ ਸਰਬ ਸੁਖ ਹਰ ਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਈ ਨਾਨਕ ਮਤ ਪਾਈ ਪਾਈ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਇੱਕ ਸਾਖੀ ਸੰਤਾਂ ਦੇ ਸੰਗਤਾਂ ਦੇ ਨਾਲ ਸਾਂਝੀ ਕਰਨ ਲੱਗੇ ਆ ਇਸ ਸਾਦਾ ਸਾਥ ਦਿਓ ਭਗਤ ਪੀਪਾਜੀ ਦੀ ਸਾਖੀ ਹੈ ਪੀਪਾਜੀ 15 ਭਗਤਾਂ ਵਿੱਚ ਹੋਏ ਨੇ ਭਗਤ ਪੀਪਾਜੀ ਇੱਕ ਦਿਨ ਇੱਕ ਗੁਜਰੀ ਭਗਤ ਜੀ ਪਾਸ ਆਈ ਜਾਨੀ ਕਿ ਔਰਤ ਉਹਦਾ ਨਾਮ ਗੁਜਰੀ ਸੀ ਇੱਕ ਦਿਨ ਇੱਕ ਗੁਜਰੀ ਭਗਤ ਜੀ ਪਾਸ ਆਈ ਭਗਤ ਜੀ ਨੇ ਉਸ ਦੇ ਭਲੇ ਵਾਸਤੇ ਆਖਿਆ ਤੂੰ ਦੁੱਧ ਇਨ੍ਹਾਂ ਸਾਧੂਆਂ ਨੂੰ ਛਕਾ ਕੇ ਅਤੇ ਪੈਸੇ ਮੈਥੋਂ ਲੈ ਲਵੀ ਗੁਜਰੀ ਨੇ ਭਗਤ ਜੀ ਦਾ ਹੁਕਮ ਮੰਨ ਕੇ ਸਾਰਾ ਦੁੱਧ ਮਾਤਮਾ ਨੂੰ ਪਿਲਾ ਦਿੱਤਾ ਨਿੰਦਕਾਂ ਦੀ ਚੁੱਕ ਵਿੱਚ ਆਣ ਕੇ ਗੁਜਰੀ ਨੇ ਭਗਤ ਜੀ ਪਾਸੋਂ ਪੈਸੇ ਮੰਗੇ ਭਗਤ ਜੀ ਨੇ ਭਗਤ ਜੀ ਨੇ ਭਗਤ ਜੀ ਦੀ लाज ਆਪ ਰੱਖੀ ਉਸ ਵੇਲੇ ਇੱਕ ਰਾਜਾ ਭਗਤ ਰਾਜਾ ਭਗਤ ਜੀ ਦੇ ਦਰਸ਼ਨਾਂ ਨੂੰ ਆਇਆ ਉਸ ਨੇ 500 ਮੋਹਰਾਂ ਉਦੋਂ ਮੋਹਰਾਂ ਚਲਦੀਆਂ ਸੀ ਮੋਹਰਾ ਜਿਆਦਾ ਹੀ ਰਿਜਵਾਰ ਚਲਦੇ ਸੀ 500 ਮੋਹਰਾ ਭਗਤ ਜੀ ਦੀ ਭੇਟਾ ਦਿੱਤੀਆਂ ਭਗਤ ਜੀ ਨੇ ਸਾਰਿਆਂ ਮੋਹਰਾ ਗੁਜਰੀ ਨੂੰ ਦੇ ਦਿੱਤੀਆਂ ਗੁਜਰੀ ਦੇ ਜੀਵਨ ਵਿੱਚ ਉਸ ਸਮੇਂ ਤੱਕ ਤਬਦੀਲੀ ਆ ਚੁੱਕੀ ਸੀ ਕਿ ਭਗਤ ਜੀ ਦੀ ਮਿਹਰ ਦ੍ਰਿਸ਼ਟੀ ਨੇ ਉਸ ਦਾ ਮਾਨ ਬਦਲ ਦਿੱਤਾ ਉਹ ਮੋਰਾ ਰੱਖਣ ਦੀ ਥਾਂ ਉਸਨੇ ਘਰ ਵਿੱਚ ਪੁੱਜ ਕੇ ਸਭ ਗਹਿਣੇ ਘਟੇ ਅਤੇ ਧਨ ਉਹਨਾਂ ਮੋਰਾ ਨਾਲ ਮਿਲਾ ਕੇ ਵਾਪਸ ਭਗਤ ਜੀ ਨੂੰ ਭੇਟ ਕਰ ਦਿੱਤਾ ਭਗਤ ਜੀ ਨੇ ਉਸ ਨੂੰ ਦੇਖਿਆ ਦਿੱਤੀ ਅਤੇ ਉਸ ਗੁਜਰੀ ਵੀ ਪ੍ਰੇਮਾ ਭਗਤੀ ਦੀ ਰੰਗਣ ਵਿੱਚ ਰੰਗੀ ਗਈ ਇੱਕ ਔਰ ਇੱਕ ਇੱਕ ਰਸਤੇ ਔਰਤ ਜਾਂਦਿਆਂ ਭਗਤ ਪੀਪਾ ਜੀ ਨੂੰ ਤੇਲੀ ਦੀ ਤੇਲੀ ਦੀ ਸੁੰਦਰ ਇਸਤਰੀ ਮਿਲੀ ਸੁੰਦਰ ਇਸਤਰੀ ਮਿਲੀ ਭਗਤ ਪੀਪਾ ਜੀ ਨੂੰ ਤੇਲੀ ਦੀ ਸੁੰਦਰ ਇਸਤਰੀ ਮਿਲੀ ਭਗਤ ਜੀ ਆਪਣੇ ਭਗਤ ਜੀ ਆਖਣ ਲੱਗੇ हे सुंदर शरीर ਵਾਲੀ ਔਰਤ ਜੇਕਰ ਤੂੰ राम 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 नाम ਦਾ ਸਿਮਰਨ ਕਰੇ ਤਾਂ ਤੇਰੀ ਸੁੰਦਰਤਾ ਦੁਣੀ ਸੁਆਣੀ ਹੋ ਜਾਵੇਗੀ ਅਤੇ ਤੇਰਾ ਜਨਮ ਵੀ ਸਫਲਾ ਹੋ ਜਾਵੇਗਾ ਤੇਲੀ ਦੀ ਔਰਤ ਸਰੀਰਕ ਸੁੰਦਰਤਾ ਦਾ ਕਿਆ ਰੱਖਦੀ ਸੀ ਪਰ ਅੰਦਰੋਂ ਰਾਮ ਰਾਮ ਤੇ ਸਿਮਰਨ ਤੋਂ ਸਖਣੀ ਹੋਣ ਕਾਰਨ ਕੋਜੀ ਸੀ ਉਹ ਸਮਝਦੀ ਸੀ ਕਿ ਸਿਮਰਨ ਦੀ ਲੋੜ ਨਹੀਂ ਇਹਨਾਂ ਵਿਚਾਰਾਂ ਵਿੱਚ ਫਸੀ ਭੁੱਲੜ ਔਰਤ ਗੁੱਸੇ ਹੋ ਗਈ ਅਤੇ ਆਖਣ ਲੱਗੀ ਭਗਤ ਜੀ ਮੇਰਾ ਤਾਂ ਪਤੀ ਜੂੰਦਾ ਹੈ ਰਾਮ ਨਾਮ ਦਾ ਸਿਮਰਨ ਤਾਂ ਵਿਧਵਾ ਔਸਤਰੀਆਂ ਹੀ ਕਰਦੀਆਂ ਹਨ ਉਸ ਤੇਲੀ ਦੀ ਔਰਤ ਦਾ ਉਪਰੰਕਤ ਜਾਨੀ ਕਿ ਬਹੁਤ ਉੱਚੇ ਖਿਆਲ ਸੀ ਉੱਤਰ ਸੁਣ ਕੇ ਸਹਿਜ ਸੁਭਾ ਭਗਤ ਜੀ ਨੇ ਆਖ ਦਿੱਤਾ ਤੂੰ ਵੀ ਵਿਧਵਾ ਹੋ ਜਾਵੇਂ ਤਾਂ ਪ੍ਰੀਤ ਵਾਲੀ ਤਾਂ ਹੋ ਜਾਵੇਂਗੀ ਰਾਮ ਨਾਮ ਦਾ ਸਿਮਰਨ ਕਰੇਗੀ ਔਰਤ ਮੋਹਤਾ ਕੋ ਜਨਾ ਆਕ ਸਕੀ ਪਰ ਮਾਨ ਵਿੱਚ ਬਹੁਤ ਭੈੜੇ ਸ਼ਬਦ ਭਗਤ ਜੀ ਵਿਰੋਧ ਕਰਦੀ ਘਰ ਨੂੰ ਚਲੀ ਗਈ ਘਰ ਪੁੱਜ ਕੇ ਵੇਖਿਆ ਤਾਂ ਉਸ ਦਾ ਪਤੀ ਮੋਇਆ ਪਿਆ ਸੀ ਜਾਨੀ ਕਿ ਮੁੱਕਾ ਪਿਆ ਸੀ ਉਸੇ ਵੇਲੇ ਪਟਣਾ ਸ਼ੁਰੂ ਕਰ ਦਿੱਤਾ ਮਗਰੇ ਹੀ ਭਗਤ ਜੀ ਭਗਤ ਜੀ ਵੀ ਪਹੁੰਚ ਗਏ ਫਕਤ ਪੀ ਪਾਜੀ ਮਗਰੇ ਹੀ ਪਹੁੰਚ ਗਏ ਉਹਦੇ ਘਰੇ ਉਸ ਨੂੰ ਰੋਂਦੀ ਵੇਖ ਕੇ ਆਖਣ ਲੱਗੇ ਕਿ ਤੈਨੂੰ ਆਖਿਆ ਸੀ ਕਿ ਤੂੰ ਰਾਮ ਨਾਮ ਜਪ ਪਰ ਤੂੰ ਸੁੰਦਰਤਾ ਦੇ ਹੰਕਾਰ ਵਿੱਚ ਰਾਮ ਨਾਮ ਜਪਣ ਨੂੰ ਵਿਦਵਾ ਦਾ ਕੰਮ ਦੱਸਿਆ ਅਜੇ ਵੀ ਸਮਾ ਹੈ ਮਾਲ ਹਟ ਤਿਆਗ ਕੇ RAM ਨਾਮ ਦਾ ਜਾਪ ਕਰਨਾ ਆਰੰਭ ਕਰ ਦੇ ਤੇਰਾ ਪਤੀ ਜੁੰਦਾ ਹੋ ਜਾਵੇਗਾ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ संत जन मिला हर जस गायो कोट जनम के दुख गवायो कोट जनम के दुख गवायो दुख गवायो गवायो जी मिल संत जन ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਤੇਲੀ ਦੀ ਪਤਨੀ ਦੇ ਅੰਦਰੋਂ ਸਰੀਰਕ ਸੁੰਦਰਤਾ ਦਾ ਭਾਵ ਟੁੱਟ ਚੁੱਕਾ ਸੀ ਉਹ ਭਗਤ ਜੀ ਦੇ ਚਰਨਾਂ ਤੇ ਢਹਿ ਪਈ ਅਤੇ ਬੇਨਤੀ ਕਰਨ ਲੱਗੀ ਭਗਤ ਜੀ ਜਿਵੇਂ ਆਖੋ ਮੈਂ ਉਸੇ ਤਰ੍ਹਾਂ ਹੀ ਕਾਲੇ ਚਿਆਰ ਹਾਂ ਮੇਰਾ ਪਤੀ ਜੂੰਦਾ ਹੋ ਜਾਵੇ ਭਗਤ ਜੀ ਨੇ ਪ੍ਰਭੂ ਜੀ ਦਾ ਸਿਮਰਨ ਕਰਨਾ ਆਰੰਭ ਕਰ ਦਿੱਤਾ ਅਤੇ ਤੇਲੀ ਦੀ ਪਤਨੀ ਵੀ ਬੇਨਤੀਆਂ ਕਰਨ ਲੱਗ ਪਈ ਕੁਝ ਸਮੇਂ ਹੀ ਕੁਝ ਸਮੇਂ ਵਿੱਚ ਹੀ ਤੇਲੀ ਉੱਠ ਕੇ ਬੈਠ ਗਿਆ ਤੇਲੀ ਦੀ ਪਤਨੀ ਭਗਤ ਜੀ ਦੇ ਚਰਨਾਂ ਤੇ ਨਮਸ਼ਕਾਰਾਂ ਕਰਨ ਲੱਗੀ ਅਤੇ ਬੇਨਤੀਆਂ ਕਰਨ ਲੱਗੀ ਕਿ ਮੈਨੂੰ ਅਤੇ ਮੇਰੇ ਪਤੀ ਨੂੰ ਰਾਮ ਨਾਮ ਦੀ ਦਾਤ ਬਖਸ਼ੋ ਤਾਂ ਜੋ ਬਾਕੀ ਜ਼ਿੰਦਗੀ ਪ੍ਰਭੂ ਦੇ ਗੁਣ ਗਾਉਂਦਿਆਂ ਹੀ ਬਤੀਤ ਹੋ ਜਾਵੇ ਭਗਤ ਜੀ ਨੇ ਕਿਰਪਾ ਕੀਤੀ ਦੋਵੇਂ ਪ੍ਰਭੂ ਦੇ ਗੁਣ ਗਾਉਣ ਲੱਗ ਪਏ ਗਾਇਓ ਜੀ ਮਿਲ ਸੰਤ ਜਨ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ जस ਗਾਇਓ ਇੱਕ ਰਾਜੇ ਨੇ ਭਗਤ ਪੀਪਾ ਜੀ ਨੂੰ ਸਰਦਾ ਪਿਆਰ ਨਾਲ ਇੱਕ ਗੱਡੀ ਧਨ ਹੀਰੇ ਜਵਾਹਰਤ ਦੀ ਭਰ ਕੇ ਅਤੇ ਇੱਕ ਬਾਸਲੀ ਭਰ ਕੇ ਭੇਟਾ ਕੀਤੀ ਸਭ ਸਮਗਰੀ ਲੈ ਕੇ ਭਗਤ ਜੀ ਉਸ ਰਾਜੇ ਪਾਸੋਂ ਵਿਦਾ ਹੋਏ ਰਸਤਾ ਜੰਗਲ ਦਾ ਸੀ ਚੋਰਾਂ ਨੇ ਧਨ ਦੀ ਗੱਡੀ ਭਗਤ ਜੀ ਪਾਸੋਂ ਖੋ ਲਈ ਭਗਤ ਜੀ ਨੇ 1 ਲੱਖ ਨਾ ਲੱਖ ਨਾ ਬਾਸ ਲਈ ਬਨ ਕੇ ਬੱਧੀ ਹੀ ਖੋਲ ਕੇ ਖੁਸ਼ੀ ਨਾਲ ਫੜਾ ਦਿੱਤੀ ਇਸ ਘਟਨਾ ਦਾ ਚੋਰਾ ਚੋਰ ਸੋਚਣ ਲੱਗੇ ਕਿ ਕੀ ਭਗਤ ਨੂੰ ਧਨ ਦੀ ਲੋੜ ਨਹੀਂ ਇਹ ਖੁਸ਼ੀ ਨਾਲ ਧਨ ਸਾਡੇ ਹੱਥ ਫੜਾ ਰਹੇ ਸਨ ਪਰ ਅਸੀਂ ਕਿੰਨੇ ਰੁੱਟ ਹਾਂ ਜਿਹੜੇ ਲੋਕਾਂ ਦਾ ਧਨ ਲੁੱਟ ਕੇ ਪਾਪਾਂ ਦੀ ਪੰਡ ਉਠਾਈ ਨਰਕਾਂ ਦੇ ਭਾਗੀ ਬਣ ਰਹੇ ਹਾਂ ਇਨ੍ਹਾਂ ਵਿਚਾਰਾਂ ਵਿੱਚ ਉਹਨਾਂ ਦਾ ਮਨ ਭਗਤ ਜੀ ਦੇ ਮੇਰ ਨਾਲ ਬਦਲ ਬਦਲਣਾ ਆਰੰਭ ਹੋ ਗਿਆ ਚੋਰਾ ਨੇ ਆਪਣੀ ਭੁੱਲ ਦੀ ਖਿਮਾ ਮੰਗੀ ਤੇ ਸਾਰਾ ਧੰਨ ਵਾਪਸ ਕਰ ਦਿੱਤਾ ਭਗਤ ਜੀ ਪਾਸੋਂ ਦੀਖਿਆ ਪ੍ਰਾਪਤ ਕਰਕੇ ਪ੍ਰੇਮਾ ਭਗਤੀ ਦੇ ਰੰਗ ਵਿੱਚ ਰੰਗੇ ਗਏ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਇੱਕ ਦਿਨ ਇੱਕ ਦਿਨ ਚੋਰ ਭਗਤ ਪੀਪਾ ਜੀ ਦੀ ਮੱਜ ਨੂੰ ਖੋਲ ਕੇ ਲੈ ਗਿਆ ਪਿੱਛੇ ਦੋ ਮੱਜਾਂ ਰਹਿੰਦੀਆਂ ਸਨ ਭਗਤ ਜੀ ਨੇ ਦੋਵੇਂ ਮੱਜਾਂ ਖੋਲੀਆਂ ਤੇ ਚੋਰ ਦੇ ਕਿ ਸ਼ੇਵਾ ਜਾ ਮਾਰਦੇ ਦੌੜੇ ਅਤੇ ਆਖਣ ਲੱਗੇ ਭਲਿਆ ਪੁਰਸ਼ ਇਹ ਮੱਝ ਦੁੱਧ ਥੋੜਾ ਦਿੰਦੀ ਹੈ ਇਹ ਮੱਝਾਂ ਝਾਰਾ ਦੁੱਧ ਦਿੰਦੀਆਂ ਹਨ ਇਹਨਾਂ ਨੂੰ ਵੀ ਲੈ ਜਾਓ ਭਗਤ ਜੀ ਦੀ ਬੜੀ ਪਵਿੱਤਰ ਪਵਿੱਤਰ ਰਸਨਾ ਤੋਂ ਨਿਕਲਦੇ ਸ਼ਬਦਾਂ ਨੇ ਚੋਰਾ ਨੇ ਮਨ ਨੂੰ ਪਲਟ ਕੇ ਪਲਟ ਦਿੱਤਾ ਚਰਨੀ ਪੈ ਗਿਆ ਮਾ ਜਵਾਬਸ ਮੋੜੀ ਭੁੱਲ ਕੇ ਮਾਫੀ ਮੰਗੀ ਅਤੇ ਭਗਤ ਜੀ ਦਾ ਸਿੱਖ ਬਣ ਗਿਆ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਸੰਤ ਜਨਾ ਮੇਲ ਹਰ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇਓ ਕੋਟ ਜਨਮ ਕੇ ਦੁਖ ਗਵਾਇਓ ਦੁਖ ਗਵਾਇਓ ਗਵਾਇਓ ਜੀ ਮੇਲ ਸੰਤ ਜਨ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾ ਹਰ ਜਸ ਗਾਇਓ ਜਿਹੜੇ ਵੀ ਜਿੱਥੇ ਵੀ ਭਗਤ ਪੀਪਾ ਜੀ ਦੀ ਉਸਤਤ ਸੁਣਦਾ ਸੀ ਉਹੋ ਹੀ ਗੁਰੂ ਵਾਲਾ ਬਣ ਜਾਂਦਾ ਸੀ ਜਿਹੜਾ ਕੋਈ ਠੱਗੀ ਥੋਈ ਕੋਈ ਹੋਰ ਕੰਮ ਕਰਦਾ ਸੀ ਜੇ ਵੀ ਭਗਤ ਪੀਪਾ ਜੀ ਦੇ ਦਰਸ਼ਨ ਕਰ ਲੈਂਦਾ ਸੀ ਉਹ ਵੀ ਉਹ ਜਾਈ ਬਣ ਜਾਂਦਾ ਸੀ ਹੁਣ ਆਪਾਂ ਵੀ ਆਣ ਸਾਨੂੰ ਹੀ ਮਾਰਾ ਬਖਸ਼ੇ ਅਸੀਂ ਵੀ ਉਹਨਾਂ ਦਾ ਨਾਮ ਲੈ ਕੇ ਗੁਰੂ ਧੰਨ ਗੁਰਨਾਨਕ ਸਾਹਿਬ ਜੀ ਦਾ ਅਸੀਂ ਵੀ ਤਰ ਜਾਈਏ ਗਾਇਓ ਜੀ ਮਿਲ ਸੰਤ ਜਨਾਂ ਹਰ ਜਸ ਗਾਇਓ ਗਾਇਓ ਜੀ ਮਿਲ ਸੰਤ ਜਨਾਂ ਹਰ ਜਸ ਗਾਇਓ ਕੈਂਟ ਨੇ ਲੱਕੜ ਦੇ ਨਾਲ ਲੋਹਾ ਵੀ ਤਰ ਜਾਂਦਾ ਲੋਹਾ ਤੇ ਕੱਲਾ ਡੋਬੀ ਜਾਂਦਾ ਨਾ ਖੇਲ ਛੱਡ ਦਿਓ ਪਾਣੀ ਚ ਤੇ ਡੋਬੀ ਜਾਣਾ ਨਾ ਬੇੜੀ ਦੇ ਨਾਲ ਕਿੰਨਾ ਲੋਹਾ ਲੱਗਾਂਦਾ ਬੇੜੇ ਦੇ ਨਾਲ ਲੱਕੜ ਦੇ ਨਾਲ ਲੋਹਾ ਵੀ ਤਰ ਜਾਂਦਾ ਵਾਹਿਗੁਰੂ ਜੀ ਖਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ